ਸਤਿ ਸ਼੍ਰੀ ਅਕਾਲ, can TV Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਵਧਦੇ ਹਾਂ ਅੱਜ ਦੇ ਨਵੇਂ ਬੁਲੇਟਿਨ ਦੇ ਵੱਲ ਤੇ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਦੀ। ਦੁਕਾਨ ਨੂੰ ਲੱਗੀ ਭਿਆਨਕ ਅੱਗ, ਲੱਖਾਂ ਰੁਪਏ ਦਾ ਸਮਾਨ ਸੜ ਕੇ ਹੋਇਆ ਸਵਾਹ, ਪੀੜਤ ਪਰਿਵਾਰ ਕਰ ਰਿਹਾ ਮੁਆਵਜ਼ੇ ਦੀ ਮੰਗ। ਪਹਿਲਗਾਮ ਹਮਲੇ ਤੋਂ ਬਾਅਦ ਜਾਰੀ ਸਰਚ ਆਪਰੇਸ਼ਨ, ਰੇਲਵੇ ਸਟੇਸ਼ਨਾਂ ਤੇ ਕੀਤੀ ਜਾ ਰਹੀ ਚੈਕਿੰਗ, ਲੋਕਾਂ ਦੇ ਫਰੋਲੇ ਜਾ ਰਹੇ ਬੈਗ। ਸੰਜੀਵ ਅਰੋੜਾ ਦੇ ਘਰ ਦੇ ਬਾਹਰ ਅਧਿਆਪਕਾਂ ਦਾ ਧਰਨਾ, ਕਿਹਾ ਜੇ ਨਹੀਂ ਮੰਨੀਆਂ ਮੰਗਾਂ ਤਾਂ ਹੋਵੇਗਾ ਵੱਡਾ ਪ੍ਰਦਰਸ਼ਨ। ਪਾਕਿਸਤਾਨੀ ਸੈਲੀਬ੍ਰਿਟੀਜ਼ ਦੇ ਭਾਰਤ 'ਚ ਅਕਾਊਂਟ Ban, ਇੰਸਟਾਗਰਾਮ ਹੋਇਆ ਬੰਦ। ਹਾਨੀਆ ਤੇ ਮਾਹਿਰਾ ਖਾਨ ਵਰਗੇ ਵੱਡੇ ਸੈਲੀਬ੍ਰਿਟੀਜ਼ ਵੀ ਅਕਾਊਂਟ ਹੋਏ ਬੰਦ। ਵਾਪਰਿਆ ਭਿਆਨਕ ਸੜਕ ਹਾਦਸਾ, ਹਾਦਸੇ 'ਚ ਇੱਕ ਹੋਰ ਵਿਅਕਤੀ ਦੀ ਮੌਤ, ਟਾਟਾ 407 ਨੂੰ ਪੁਲਿਸ ਨੇ ਕੀਤਾ ਕਾਬੂ। ਤਾਂ ਲਗਾਤਾਰ ਜਿਹੜੇ ਅਧਿਆਪਕ ਨੇ ਉਹ ਆਪਣੀਆਂ ਮੰਗਾਂ ਦੇ ਲਈ, ਆਪਣੇ ਹੱਕ ਦੇ ਲਈ ਲਗਾਤਾਰ ਧਰਨਾ ਪ੍ਰਦਰਸ਼ਨ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਉੱਥੇ ਹੀ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਦਫ਼ਤਰ ਦੇ ਬਾਹਰ ਕੰਪਿਊਟਰ ਅਧਿਆਪਕਾਂ ਦੇ ਵੱਲੋਂ ਧਰਨਾ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਇਸ ਤੋਂ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਪਰ ਸਭ ਤੋਂ ਵੱਡੀ ਗੱਲ ਇਹ ਹੈ, ਆਉਣ ਵਾਲੀਆਂ ਜ਼ਿਮਨੀ ਚੋਣਾਂ ਜੋ ਕਿ ਬਿਲਕੁਲ ਸਿਰ ਤੇ ਨੇ, ਇਸ ਦਾ ਕੀ ਅਸਰ ਪਵੇਗਾ, ਇਸ ਦੇ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸਹਿਯੋਗੀ ਕੁਲਵੰਤ ਸੰਦੋੜਵੀ ਜੀ।
ਕਿਸਾਨ ਜਥੇਬੰਦੀਆਂ ਹੋਣ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਨੇ ਧਰਨੇ ਦਿੱਤੇ ਜਾ ਰਹੇ ਨੇ। ਹੁਣ ਦੇਖਣਾ ਹੋਏਗਾ ਕਿ ਸੰਜੀਵ ਅਰੋੜਾ ਜੀ, ਕਿਉਂਕਿ ਜਿਮਨੀ ਚੋਣ ਹੈ ਲੁਧਿਆਣਾ ਦੀ, ਉਹਦੇ ਵਿੱਚ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਉੱਤੇ ਪੱਤਾ ਖੇਡਿਆ ਹੈਗਾ, ਤਾਂ ਇਹ ਅਧਿਆਪਕ ਨੇ ਜਿਹੜੇ ਉਹ ਦੇਖ ਰਹੇ ਨੇ ਕਿ ਇੱਥੇ ਜਿਮਨੀ ਚੋਣ ਦੇ ਵਿੱਚ ਅਸੀਂ ਜਦੋਂ ਧਰਨਾ ਦੇਵਾਂਗੇ, ਕੀ ਪਤਾ ਸਾਡੀ ਜਿਹੜੀ ਹੈ ਗੱਲ ਸੁਣੀ ਜਾਵੇ, ਕਿਉਂਕਿ ਜਦੋਂ ਜਿਮਨੀ ਚੋਣ ਹੁੰਦੀ ਹੈ ਉਸ ਤਰ੍ਹਾਂ ਕਿਸੇ ਤਰ੍ਹਾਂ ਅਧਿਆਪਕਾਂ ਨੂੰ ਨਾ ਤਾਂ ਕੋਈ ਲਾਠੀ ਚਾਰਜ ਕੀਤਾ ਜਾ ਸਕਦਾ ਅਧਿਆਪਕਾਂ ਤੇ, ਨਾ ਕਿਸ ਤਰ੍ਹਾਂ ਦੀ ਕੋਈ ਹੋਰ ਦੁਰਵਰਤੋਂ ਕੀਤੀ ਜਾ ਸਕਦੀ ਹੈ, ਕਿਉਂਕਿ ਪ੍ਰਸ਼ਾਸਨ ਜਿਹੜਾ ਹੈਗਾ ਗਾ ਉਹ ਜਾਬਤੇ 'ਚ ਰੱਖਿਆ ਜਾਂਦਾ। ਤੁਸੀਂ ਦੇਖਿਆ ਹੋਣਾ ਕਿਉਂਕਿ ਜਿਹੜਾ ਜਿਮਨੀ ਚੋਣ ਹੈਗੀ ਆ ਉਹਦੇ ਮੱਦੇਨਜ਼ਰ ਕੁਛ ਜਿਹੜੇ ਨੌਜਵਾਨ ਜਾਂ ਅਧਿਆਪਕ ਇਹਨਾਂ ਵਿੱਚੋਂ ਹੋਣਗੇ, ਉਸ ਹਲਕੇ ਤੋਂ ਵੀ ਆਉਂਦੇ ਹੋਣਗੇ ਤੇ ਉਸ ਹਲਕੇ ਦੇ ਵਿੱਚ ਵੀ ਇਸ ਚੀਜ਼ ਦਾ ਪ੍ਰਭਾਵ ਜਾਏਗਾ, ਤਾਂ ਕਰਕੇ ਉਹ ਧਰਨਾ ਇੱਥੇ ਪ੍ਰਦਰਸ਼ਨ ਕਰ ਰਹੇ ਨੇ। ਦੇਖਣਾ ਹੋਏਗਾ ਕਿ ਸੰਜੀਵ ਅਰੋੜਾ ਜੀ ਇਹਨੂੰ ਕਿਵੇਂ ਟੈਕਲ ਕਰਦੇ ਨੇ ਤੇ ਇਸ ਤੋਂ ਬਾਅਦ ਕੀ ਉਹ ਭਗਵੰਤ ਮਾਨ ਤੱਕ ਉਹਨਾਂ ਦਾ ਮੈਸੇਜ ਪਹੁੰਚਾਉਂਦੇ ਨੇ ਜਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਕੀ ਮੈਸੇਜ ਪਹੁੰਚਾਉਂਦੇ ਨੇ ਜਾਂ ਕੀ ਮੈਮੋਰੰਡਮ ਜਿਹੜਾ ਹੈ ਉਹਨਾਂ ਦੇ ਵੱਲੋਂ ਅਧਿਆਪਕਾਂ ਨੂੰ ਦਿੱਤਾ ਜਾਂਦਾ ਹੈ ਜਾਂ ਅਧਿਆਪਕ ਨੂੰ ਉਹ ਕੀ ਕਹਿ ਕੇ ਟਿਕਾਉਂਦੇ ਨੇ ਕਿ ਤੁਹਾਡੇ ਨਾਲ ਗੱਲ ਕਰਦੇ ਆ ਜਾਂ ਸਮਾਂ ਲੈਂਦੇ ਨੇ, ਇਹ ਦੇਖਣ ਦਾ ਵਿਸ਼ਾ ਹੋਏਗਾ।
ਟਿਕਾਉਂਦੇ ਦੀ ਜਾਂ ਗੱਲ ਕਰਨ ਦੀ ਗੱਲ ਕਰੀਏ, ਇਸ ਦਾ ਅਸਰ ਜ਼ਿਮਨੀ ਚੋਣਾਂ ਤੇ ਆਉਣ ਵਾਲੇ ਚੋਣਾਂ ਦੇ ਵਿੱਚ ਬਹੁਤ ਪੈ ਸਕਦਾ ਹੈ, ਕੀ ਕਹਿਣਾ ਇੱਥੇ?
ਬਿਲਕੁਲ, ਦੇਖੋ ਇਹੀ ਤਾਂ ਗੱਲ ਹੈ ਜੀ, ਤਾਂ ਹੀ ਤਾਂ ਧਰਨਾ ਇੱਥੇ ਆ ਕੇ ਦਿੱਤਾ ਜਾ ਰਿਹਾ। ਦੇਖੋ, ਨਹੀਂ ਤਾਂ ਸਿੱਖਿਆ ਮੰਤਰੀ ਦੇ ਦਫ਼ਤਰ ਦੇ ਬਾਹਰ ਜਾਂ ਘਰ ਦੇ ਬਾਹਰ ਉਹਨਾਂ ਦੇ ਦਿੱਤਾ ਜਾ ਸਕਦਾ ਸੀ। ਇਹ ਜਿਮਨੀ ਚੋਣ ਉੱਤੇ ਪ੍ਰਭਾਵ ਪਾਉਣ ਦਾ ਹੀ ਇੱਕ ਵਜ੍ਹਾ ਹੈਗੀ ਕਿ ਜਿਮਨੀ ਚੋਣ ਤੇ ਪ੍ਰਭਾਵ ਪਵੇ ਇਸ ਚੀਜ਼ ਦਾ, ਤਾਂ ਜੋ ਜਿਹੜੇ ਜਿਮਨੀ ਚੋਣ ਹੋਣ ਤੋਂ ਪਹਿਲਾਂ ਹੀ ਸਾਡੀਆਂ ਜਿਹੜੀਆਂ ਨਿਯੁਕਤੀਆਂ ਨੇ ਜਾਂ ਉਹਨਾਂ ਦੀਆਂ ਮੰਗਾਂ ਨੇ, ਜੋ ਵੀ ਉਹਨਾਂ ਦੀਆਂ ਮੰਗਾਂ ਨੇ, ਮੰਗਾਂ ਫਿਲਹਾਲ ਆਪਣੇ ਕੋਲੇ ਉਹਨਾਂ ਦਾ ਪ੍ਰੈਸ ਜਿਹੜੀ ਨੋਟੀਫਿਕੇਸ਼ਨ ਨਹੀਂ ਪਹੁੰਚਿਆ ਹੈਗਾ। ਜਿਹੜੀ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਹੀ ਲੈ ਕੇ ਪਹੁੰਚੇ ਨੇ ਕਿ ਸ਼ਾਇਦ ਜਿਮਨੀ ਚੋਣ ਹੋਣ ਤੋਂ ਪਹਿਲਾਂ ਸਾਡੇ ਲਈ ਕੋਈ ਸੁੱਖ ਦਾ ਐਲਾਨ ਹੋ ਜਾਵੇ, ਸਾਡੇ ਲਈ ਕੋਈ ਸੁੱਖ ਦਾ ਸਾਹ ਆ ਜਾਵੇ, ਤਾਂ ਜੋ ਜਿਹੜੇ ਇਹ ਅਧਿਆਪਕ ਇਕੱਠੇ ਹੋਏ ਨੇ, ਅਸੀਂ ਜਿਹੜਾ ਰਲ ਮਿਲ ਕੇ।
ਹੰਭਲਾ ਮਾਰ ਰਹੇ ਨੇ ਤਾਂ ਜੋ ਸਾਨੂੰ ਕੋਈ ਸੁੱਖ ਦਾ ਸਾਹ ਮਿਲੇ। ਇਸੇ ਕਰਕੇ ਜਿਮਨੀ ਚੋਣ ਦੇ ਉੱਤੇ ਪ੍ਰਭਾਵ ਪਾਉਣ ਲਈ ਪਹੁੰਚਣਾ ਦੇਖਣਾ ਹੋਏਗਾ, ਕਿਉਂਕਿ ਭਾਰਤ ਭੂਸ਼ਣ ਆਸ਼ੂ ਇੱਕ ਵੱਡਾ ਚੈਲੰਜ ਇਹਨਾਂ ਵਾਸਤੇ, ਆਮ ਆਦਮੀ ਪਾਰਟੀ ਵਾਸਤੇ ਰਹਿ ਸਕਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਹੈ ਆਮ ਆਦਮੀ ਪਾਰਟੀ ਉੱਤੇ ਕਟਾਕਸ਼ ਕੀਤਾ ਗਿਆ ਕਿ ਮੈਨੂੰ ਜਬਰਨ ਜਿਹੜਾ ਹੈ ਮੇਰੇ ਉੱਤੇ ਇਸ ਤਰ੍ਹਾਂ ਦੇ ਕੇਸ ਥੋਪੇ ਗਏ, ਮੈਨੂੰ ਵਿਕਟਮ ਬਣਾਇਆ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੂੰ ਕਹੀਆਂ ਗਈਆਂ। ਤਾਂ ਦੇਖਣਾ ਹੋਏਗਾ ਕਿ ਇਸ ਜਿਮਨੀ ਚੋਣ ਉੱਤੇ ਕੀ ਪ੍ਰਭਾਵ ਪੈਂਦਾ। ਪਰ ਜੇ ਆਪਾਂ ਐਜ਼ ਏ ਪੱਤਰਕਾਰ ਗੱਲ ਕਰੀਏ ਤਾਂ ਬਹੁਤ ਪ੍ਰਭਾਵ ਪੈਂਦਾ ਇਸ ਚੀਜ਼ਾਂ ਦਾ, ਜਦੋਂ ਤੁਸੀਂ ਇੱਕ ਜਿਮਨੀ ਚੋਣ ਲੜ ਰਹੇ ਹੋ, ਕੰਟੈਸਟ ਕਰ ਰਹੇ ਹੋ ਤੇ ਤੁਹਾਡੀ ਬਣੀ ਹੋਈ ਸਰਕਾਰ ਦੇ ਉੱਪਰ ਧਰਨੇ ਦਿੱਤੇ ਜਾ ਰਹੇ ਲੋਕਾਂ ਦੁਆਰਾ।
ਬਿਲਕੁਲ, ਧੰਨਵਾਦ ਕੁਲਵੰਤ ਜੀ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਦੇ ਲਈ। ਤਾਂ ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਪੁਲਿਸ ਲਗਾਤਾਰ ਚੌਕਸ ਵਰਤਦੀ ਹੋਈ ਦਿਖਾਈ ਦੇ ਰਹੀ ਹੈ ਤੇ ਉੱਥੇ ਹੀ ਵੇਖਿਆ ਜਾ ਰਿਹਾ ਹੈ ਕਿ ਥਾਂ-ਥਾਂ ਤੇ ਰੇਲਵੇ ਸਟੇਸ਼ਨਾਂ ਤੇ ਜਿੱਥੇ ਜ਼ਿਆਦਾਤਰ ਭੀੜ ਹੁੰਦੀ ਹੈ, ਜ਼ਿਆਦਾਤਰ ਲੋਕਾਂ ਦਾ ਆਣਾ ਜਾਣਾ ਰਹਿੰਦਾ, ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਹੁਣ ਗੱਲ ਕਰੀਏ ਆਪਾਂ ਜਲੰਧਰ ਦੀ, ਤਾਂ ਜਲੰਧਰ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਹਮਲੇ ਤੋਂ ਬਾਅਦ ਪੁਲਿਸ ਕਾਫੀ ਚੌਕਸੀ ਵਰਤਦੀ ਹੋਈ ਦਿਖਾਈ ਦੇ ਰਹੀ ਹੈ। ਉੱਥੇ ਰੇਲਵੇ ਸਟੇਸ਼ਨ ਤੇ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਨਾਲ ਦੇ ਨਾਲ ਲੋਕਾਂ ਦੇ ਬੈਗ ਵੀ ਫਰੋਲੇ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਸਾਡੇ ਨਾਲ ਗੱਲਬਾਤ ਕਰਨ ਲਈ ਜੁੜ ਚੁੱਕੇ ਨੇ ਸਾਡੇ ਜਲੰਧਰ ਤੋਂ ਪੱਤਰਕਾਰ ਰਾਜੂ ਗੁਪਤਾ ਜੀ। ਤੋਂ ਰਾਜੂ ਗੁਪਤਾ ਜੀ, ਕੀ ਕਹਿਣਾ ਤੁਹਾਡਾ ਕਿ ਹੁਣ ਪੁਲਿਸ ਕਾਫੀ ਚੌਕਸੀ ਵਰਤ ਰਹੀ ਹੈ ਪਹਿਲਗਾਮ ਹਮਲੇ ਤੋਂ ਬਾਅਦ ਤੇ ਅੱਜ ਰੇਲਵੇ ਸਟੇਸ਼ਨ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ?
ਬਿਲਕੁਲ, ਲਗਾਤਾਰ ਜਦੋਂ ਤੋਂ ਹੀ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੋਇਆ, ਉਦੋਂ ਤੋਂ ਹੀ ਪੂਰਾ ਪੰਜਾਬ ਇਸ ਵਕਤ ਹਾਈ ਅਲਰਟ ਦੇ ਉੱਪਰ ਹੈ। ਪਹਿਲਾਂ ਵੀ ਜਿਸ ਤਰੀਕੇ ਦੇ ਨਾਲ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਸੀਗੀਆਂ ਕਿ ਪੂਰੇ ਪੰਜਾਬ ਦੇ ਵਿੱਚ ਹਰੇਕ ਤਰੀਕੇ ਦੇ ਨਾਲ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ। ਹੁਣ ਵੀ ਪੰਜਾਬ ਨੂੰ ਹਾਈ ਅਲਰਟ ਦੇ ਉੱਪਰ ਹੀ ਰੱਖਿਆ ਹੋਇਆ ਹੈ, ਕਿਉਂਕਿ ਬਾਰਡਰ ਦੇ ਨਾਲ ਲੱਗਦਾ ਏਰੀਆ ਹੈ। ਜੇਕਰ ਪਾਕਿਸਤਾਨ ਤੋਂ ਕਿਸੇ ਵੀ ਤਰੀਕੇ ਦੀ ਐਂਬੀਸ਼ਨਸ ਆਉਂਦੀਆਂ ਨੇ ਤੇ ਪੰਜਾਬ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਟਾਰਗੇਟ ਹੁੰਦਾ ਹੈ। ਤੇ ਪੰਜਾਬ ਨੂੰ ਇਸ ਕਰਕੇ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਹੈ ਉਹ ਹਾਈ ਅਲਰਟ ਦੇ ਉੱਪਰ ਰੱਖਿਆ ਹੋਇਆ ਹੈ। ਲਗਾਤਾਰ ਪੰਜਾਬ ਦੇ ਜਿੰਨੇ ਵੀ ਸ਼ਹਿਰ ਨੇ, ਉਹਨਾਂ ਸਾਰਿਆਂ ਦੇ ਵਿੱਚ ਜਿਹੜਾ ਹੈ ਉਹ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ, ਚਾਹੇ ਉਹ ਰੇਲਵੇ ਸਟੇਸ਼ਨ ਹੋਣ, ਬੱਸ ਅੱਡੇ ਹੋਣ ਜਾਂ ਫਿਰ ਪਬਲਿਕ ਸਪੋਰਟ ਹੋਣ, ਸਾਰੀ ਜਗ੍ਹਾਵਾਂ ਦੇ ਉੱਪਰ ਚੈਕਿੰਗਸ ਹੋ ਰਹੀਆਂ ਨੇ। ਹਰੇਕ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਹੈ ਉਹ ਕੋਈ ਕਿਸੇ ਵੀ ਤਰੀਕੇ ਦਾ ਸ਼ਰਾਰਤੀ ਅਨਸਰ ਹੋਵੇ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਬੰਬ, ਵਿਸਫੋਟਕ ਸਮਾਨ ਜਾਂ ਫਿਰ ਬੰਬ, ਅਜਿਹੀ ਕੋਈ ਚੀਜ਼ ਵੀ ਜਿਹੜੀ ਹੈ ਉਹ ਨਾ ਮਿਲੇ। ਇੱਦਾਂ ਦੀ ਚੀਜ਼ਾਂ ਜਿਹੜੀਆਂ ਨੇ ਉਹ ਲਗਾਤਾਰ ਜਿਹੜੀਆਂ ਨੇ ਉਹ ਦੇਖੀਆਂ ਜਾ ਰਹੀਆਂ ਨੇ, ਜਿਸ ਕਾਰਨ ਲਗਾਤਾਰ ਚੌਕਸੀ ਜਿਹੜੀ ਹੈ ਵਧਾਈ ਗਈ ਹੈਗੀ ਹੈ।
ਇਹ ਵੀ ਦੇਖਿਆ ਗਿਆ ਕਿ ਲੋਕਾਂ ਦੇ ਜੀ ਬੈਗਸ ਤੱਕ ਚੈੱਕ ਕੀਤੇ ਗਏ ਨੇ।
ਜੀ।
ਬਿਲਕੁਲ, ਤਾਂ ਮਤਲਬ ਪੁਲਿਸ ਆਪਣੀ ਪੂਰੀ ਚੌਕਸੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ।
ਬਿਲਕੁਲ ਬਿਲਕੁਲ, ਜਿਸ ਤਰੀਕੇ ਦੇ ਨਾਲ ਦੱਸਿਆ ਮੈਂ। ਅੱਛਾ, ਹੁਣ ਇਹ ਜਲੰਧਰ ਇਸ ਕਰਕੇ ਵੀ ਹਾਈ ਅਲਰਟ ਦੇ ਉੱਪਰ ਜ਼ਿਆਦਾ ਹੈ ਕਿਉਂਕਿ ਜਲੰਧਰ ਦੇ ਵਿੱਚ ਬੀਜੇਪੀ ਦੇ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਅਤੇ ਉਸ ਤੋਂ ਇਲਾਵਾ ਇਸ ਇਲਾਕੇ ਦੇ ਵਿੱਚ ਹੋਰ ਕਈ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਵਾਰਨਿੰਗਸ ਆਈਆਂ ਨੇ। ਹਾਲਾਂਕਿ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਹੈਂਡ ਗ੍ਰੇਨੇਡ ਬੰਬ ਵੀ ਸਿੱਟਿਆ ਗਿਆ ਅਤੇ ਜਿਸ ਵਿਅਕਤੀ ਨੇ ਬੰਬ ਸਿੱਟਿਆ ਸੀਗਾ ਉਹ ਰੇਲਵੇ ਸਟੇਸ਼ਨ ਦੇ ਵਿੱਚ ਰੁਕਿਆ ਅਤੇ ਉਸ ਤੋਂ ਬਾਅਦ ਉਸ ਜਗ੍ਹਾ ਤੋਂ ਫਰਾਰ ਹੋ ਗਿਆ। ਤੇ ਇਹ ਵੀ ਇੱਕ ਵੱਡਾ ਕਾਰਨ ਹੈ ਜਿਸ ਕਾਰਨ ਜਲੰਧਰ ਦੇ ਵਿੱਚ ਜ਼ਿਆਦਾ ਚੈਕਿੰਗਸ ਹੋਈਆਂ ਨੇ। ਜਲੰਧਰ ਦੇ ਹਰੇਕ ਥਾਵਾਂ ਨੂੰ ਚੈੱਕ ਕੀਤਾ ਜਾ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕਈ ਖਬਰਾਂ ਲੱਗੀਆਂ ਹੋਈਆਂ ਸੀਗੀਆਂ ਜਾਂ ਫਿਰ ਕਈ ਇਨਫੋਰਮੇਸ਼ਨ ਆਈਆਂ ਸੀ ਸੋਰਸ ਵੱਲੋਂ ਕਿ ਹਜੇ ਕਈ ਬੰਬ ਫਟੇ ਨੇ ਤੇ ਕਈ ਹੋਰ ਫਟਣੇ ਨੇ, ਉਸ ਦੇ ਵਿੱਚ ਜਲੰਧਰ ਦੇ ਕਈ ਲੋਕਾਂ ਦੇ ਘਰ ਜਿਹੜੇ ਉਹ ਹੁਣ ਤੱਕ ਦੱਸੇ ਜਾ ਰਹੇ ਸੀਗੇ ਕਿ ਲਿਸਟ ਦੇ ਵਿੱਚ ਸੀਗੇ, ਤਾਂ ਉਹ ਚੀਜ਼ਾਂ ਕਰਕੇ ਵੀ ਹਰੇਕ ਪਾਸੇ ਜਿਹੜਾ ਹੈ ਉਹ ਜਲੰਧਰ ਨੂੰ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈਗਾ, ਚੈਕਿੰਗਸ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਕਈ ਖਾਲਿਸਤਾਨੀ ਪੱਖੀ ਲੋਕ ਨੇ, ਉਹਨਾਂ ਵੱਲੋਂ ਵੀ ਵਾਰਨਿੰਗਸ ਦਿੱਤੀਆਂ ਗਈਆਂ ਸੀਗੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਕੁਝ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਹੋ ਸਕਦਾ ਹੈ, ਖਾਸ ਜਲੰਧਰ ਦੇ ਵਿੱਚ। ਤਾਂ ਉਸ ਚੀਜ਼ ਪੱਖੋਂ ਵੀ ਜਲੰਧਰ ਇਸ ਵਕਤ ਲਗਾਤਾਰ ਉਸ ਜਗ੍ਹਾ ਦੇ ਉੱਪਰ ਚੈਕਿੰਗਸ ਹੋ ਰਹੀਆਂ ਨੇ।
ਬਿਲਕੁਲ, ਧੰਨਵਾਦ, ਧੰਨਵਾਦ ਰਾਜੂ ਗੁਪਤਾ ਜੀ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਦੇ। ਇਸ ਵਕਤ ਦੀ ਇੱਕ ਹੋਰ ਬੇਹੱਦ ਹੀ ਵੱਡੀ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਫਿਰੋਜ਼ਪੁਰ ਦੇ ਵਿੱਚ ਇੱਕ ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਹੈ। ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ, ਜਿਸ ਦੇ ਵਿੱਚ ਟਾਟਾ 407 ਦੀ ਬਲੋਰੋ ਗੱਡੀ ਦੇ ਨਾਲ ਟੱਕਰ ਹੋਈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਦੂਸਰਾ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਉੱਥੇ ਹੀ ਖੜੀ ਸੀ ਗੱਡੀ ਤੇ ਉੱਥੋਂ ਟਾਟਾ 407 ਆਂਦਾ ਹੈ ਤੇ ਉਸ ਦੇ ਵੱਲੋਂ ਬੇਹੱਦ ਹੀ ਭਿਆਨਕ ਟੱਕਰ ਮਾਰੀ ਜਾਂਦੀ ਹੈ ਤੇ ਉੱਥੇ ਹੀ ਮੌਕੇ ਤੇ ਪੀਸੀਆਰ ਦੀ ਟੀਮ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਕਾਰਵਾਈ ਕਰਦਿਆਂ ਗੱਡੀ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ। ਸੋ ਲਗਾਤਾਰ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਲੋਰੋ ਗੱਡੀ ਦੇ ਪਰਖੱਚੇ ਉੜੇ ਹੋਏ ਦਿਖਾਈ ਦੇ ਰਹੇ ਨੇ। ਸੋ ਲਗਾਤਾਰ ਇਸ ਵੇਲੇ ਇੱਕ ਵਿਅਕਤੀ ਦੀ ਮੌਤ ਹੋਣ ਤੋਂ ਬਾਅਦ ਜ਼ਖਮੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮਾਮਲਾ ਕਾਫੀ ਸੰਗੀਨ ਹੋ ਜਾਂਦਾ ਹੈ ਇਹ ਜਦੋਂ ਸਾਰੀ ਘਟਨਾ ਵਾਪਰਦੀ ਹੈ। ਜਿਹੜੇ ਆਸ-ਪਾਸ ਲੋਕ ਨੇ, ਆਲੇ ਦੁਆਲੇ ਲੋਕ ਨੇ, ਉਹਨਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਵੀ ਫੈਲ ਜਾਂਦਾ। ਸੋ ਲਗਾਤਾਰ ਜੇ ਗੱਲ ਕਰੀਏ ਵੱਡੇ ਹਾਦਸਿਆਂ ਦੀ, ਤਾਂ ਕਈ ਵੱਡੇ ਹਾਦਸੇ ਆਏ ਦਿਨ ਸੁਣੇ ਜਾ ਰਹੇ ਨੇ ਤੇ ਬਿਨਾਂ ਦੇਖੇ ਗੱਡੀ ਚਲਾਉਣਾ ਇਸ ਕਦਰ ਭਾਰੀ ਹੋ ਜਾਂਦਾ ਤੇ ਟਾਟਾ 407 ਵਾਲੇ ਦੇ ਵੱਲੋਂ ਜਦੋਂ ਟੱਕਰ ਮਾਰੀ ਜਾਂਦੀ ਹੈ ਤਾਂ ਬੇਹੱਦ ਹੀ ਭਿਆਨਕ ਇਹ ਹਾਦਸਾ ਵਾਪਰਦਾ। ਇੱਕ ਸ਼ਖਸ ਦੀ ਜਿਸ ਦੇ ਵਿੱਚ ਮੌਤ ਹੋ ਜਾਂਦੀ ਹੈ, ਦੂਸਰਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਗੱਲਬਾਤ ਕਰਦੇ ਹਾਂ ਕੀ ਕੁਝ ਪੁਲਿਸ ਦੇ ਵੱਲੋਂ ਕੀ ਕਿਹਾ ਗਿਆ ਹੈ, ਕਿਤੇ ਕੀ ਸਫਾਈ ਦਿੱਤੀ ਗਈ ਹੈ, ਹੋਰ ਚੀਜ਼ਾਂ ਨੂੰ ਲੈ ਕੇ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇਸ ਵੇਲੇ ਦੀ ਇੱਕ ਹੋਰ ਵੱਡੀ ਖਬਰ ਹਲਕਾ ਸਾਂਸੀ ਦੇ ਪਿੰਡ ਕੜਿਆਲ ਦੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵੇਖਿਆ ਜਾ ਰਿਹਾ ਹੈ ਕਿ ਅੱਗ ਲੱਗਣ ਦੇ ਕਾਰਨ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ, ਬਿਲਡਿੰਗ ਸੜ ਕੇ ਸੁਆਹ ਹੋ ਜਾਂਦੀ ਹੈ, ਜਿੱਥੇ ਇਹ ਮਾਮਲਾ ਜੋ ਹੈ ਸਾਹਮਣੇ ਆਂਦਾ ਤੇ ਲੋਕਾਂ ਦੇ ਵਿੱਚ ਵੀ ਕਾਫੀ ਹਫੜਾ ਤਫੜੀ ਤੇ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਫਰਿੱਜ ਦੇ ਫਟਣ ਦੇ ਨਾਲ, ਸ਼ਾਰਟ ਸਰਕਟ ਹੋਣ ਦੇ ਨਾਲ ਇਹ ਹਾਦਸਾ ਵਾਪਰਿਆ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਇਸ ਦੁਕਾਨ ਦੇ ਉੱਪਰ ਹੀ ਜੋ ਹੈ ਮਾਲਕ ਦਾ ਘਰ ਸੀਗਾ, ਜਿਸ ਤੋਂ ਬਾਅਦ ਘਰ ਦੇ ਜਿਹੜੀ ਦੀਵਾਰਾਂ ਨੇ ਉਹ ਵੀ ਸੜ ਜਾਂਦੀਆਂ ਨੇ ਤੇ ਹੋਰ ਵੀ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੋ ਜਾਂਦਾ ਹੈ ਕਿ ਤਾਂ ਕਿ ਜਿਹੜੇ ਦੁਕਾਨਦਾਰ ਹੈਗਾ, ਉਹ ਪਰਿਵਾਰ ਹੈਗਾ, ਉਸ ਨੂੰ ਕਿਸੇ ਤਰ੍ਹਾਂ ਦੀ ਹਾਨੀ ਨਾ ਹੋਵੇ। ਤੇ ਜਦੋਂ ਇਸ ਬਾਰੇ ਦੁਕਾਨਦਾਰ ਨੂੰ ਪਤਾ ਲੱਗਦਾ, ਫਟਾਫਟ ਦੇਖਿਆ ਜਾਂਦਾ, ਉਸ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਾਂਦਾ, ਲੋਕਾਂ ਦੇ ਵੱਲੋਂ ਵੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਨਾਲ ਹੀ ਨਾਲ ਫਾਇਰ ਬ੍ਰਿਗੇਡ ਦੇ ਵੱਲੋਂ ਉੱਥੇ ਪਹੁੰਚ ਕੇ ਅੱਗ ਤੇ ਬੜੀ ਹੀ ਮੁਸ਼ੱਕਤ ਦੇ ਨਾਲ ਕਾਬੂ ਵੀ ਪਾਇਆ ਜਾਂਦਾ ਹੈ। ਉੱਥੇ ਪਹੁੰਚੇ ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਤੇ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ।
ਭਾਰਤ ਪਾਕਿਸਤਾਨ ਦੇ ਵਿੱਚ ਇਸ ਵੇਲੇ ਹਾਲਾਤ ਕਿਹੋ ਜਿਹੇ ਨੇ, ਇਹ ਸਾਰਿਆਂ ਹੀ ਨੂੰ ਹੀ ਪਤਾ ਹੈ, ਸਾਰੇ ਇਸ ਗੱਲ ਤੋਂ ਜਾਣੂ ਨੇ। ਪਰ ਉੱਥੇ ਹੀ ਗੱਲ ਕਰੀਏ ਫਿਲਮ ਇੰਡਸਟਰੀ ਦੀ, ਤਾਂ ਫਿਲਮ ਇੰਡਸਟਰੀ ਦੇ ਵਿੱਚ ਕਈ ਸਾਰੇ ਇਹੋ ਜਿਹੇ ਪ੍ਰੋਜੈਕਟਸ ਜਿਹੜੇ ਨੇ ਇਸ ਵੇਲੇ ਚੱਲ ਰਹੇ ਸੀ ਕਿ ਭਾਰਤ ਦੇ ਵਿੱਚ ਕਈ ਸਾਰੀ ਪਾਕਿਸਤਾਨੀ ਜਿਹੜੀ ਅਦਾਕਾਰਾਂ ਨੇ, ਪਾਕਿਸਤਾਨੀ ਡਰਾਮਾਜ਼ ਦੇ ਜਿਹੜੇ ਮੇਨ ਲੀਡ ਰੋਲਸ ਨੇ, ਉਹ ਭਾਰਤ ਦੇ ਵਿੱਚ ਪ੍ਰੋਜੈਕਟਸ ਦੇ ਵਿੱਚ ਕੰਮ ਕਰ ਰਹੇ ਸੀ। ਪਰ ਉੱਥੇ ਹੀ ਜਦੋਂ ਪਹਿਲਗਾਮ ਅਟੈਕ ਹੁੰਦਾ ਹੈ, ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਹੈ ਤੇ ਜਦੋਂ ਭਾਰਤ ਤੋਂ ਮਨਾ ਕੀਤਾ ਜਾਂਦਾ ਹੈ, ਪਾਕਿਸਤਾਨ ਜਿਹੜੇ ਭਾਰਤ ਆਏ ਨੇ ਉਹ ਵਾਪਸ ਜਾਂਦੇ ਨੇ, ਉੱਥੇ ਹੀ ਜਿਹੜੇ ਅਦਾਕਾਰ ਨੇ ਉਹਨਾਂ ਨੂੰ ਵੀ ਵਾਪਸ ਭੇਜ ਦਿੱਤਾ ਜਾਂਦਾ ਹੈ। ਪਰ ਉੱਥੇ ਹੀ ਹੁਣ ਇੱਕ ਹੋਰ ਜਿਹੜਾ ਫੈਸਲਾ ਲਿਆ ਗਿਆ, ਜਿਹੜੇ ਪਾਕਿਸਤਾਨੀ ਅਕਾਊਂਟਸ ਨੇ ਐਕਟਰ ਐਕਟਰੈਸ ਦੇ, ਇੰਡੀਆ ਦੇ ਵਿੱਚ Ban ਕਰ ਦਿੱਤੇ ਗਏ ਨੇ। ਸੋ ਇਸ ਵਕਤ ਦੀ ਇਹ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਹੋ ਜਾਂਦੀ ਹੈ, ਜਿੱਥੇ ਲਗਾਤਾਰ ਵੱਧ ਰਹੀ ਤਲਖੀ ਦੇ ਵਿਚਾਲੇ ਇਹ ਫੈਸਲਾ ਲੈ ਲਿੱਤਾ ਜਾਂਦਾ ਹੈ ਤੇ ਇੰਸਟਾਗ੍ਰਾਮ ਅਕਾਊਂਟ ਵੀ Ban ਕਰ ਦਿੱਤੇ ਜਾਂਦੇ ਨੇ। ਲਗਾਤਾਰ ਅਸੀਂ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀ ਕਰ ਰਹੇ ਹਾਂ। ਮਸ਼ਹੂਰ ਜਿਹੜੀ ਐਕਟਰੈਸ ਹੈ, ਪਾਕਿਸਤਾਨੀ ਸੈਲੀਬ੍ਰਿਟੀ ਹੈ, ਉਹਨਾਂ ਦੇ ਭਾਰਤ ਦੇ ਵਿੱਚ Ban ਕਰ ਦਿੱਤੇ ਗਏ ਨੇ ਇੰਸਟਾਗ੍ਰਾਮ ਅਕਾਊਂਟ। ਤੇ ਉੱਥੇ ਹੀ ਗੱਲ ਕਰੀਏ ਆਪਾਂ ਹਾਨੀਆ ਦੀ, ਜੋ ਕਿ ਕਾਫੀ ਇਸ ਵੇਲੇ ਆਪਣੀ ਇੱਕ ਵੱਖਰੀ ਹੀ ਪਛਾਣ ਬਣਾ ਚੁੱਕੀ ਹੈ। ਉਹਨਾਂ ਦੇ ਅਦਾਕਾਰੀ, ਉਹਨਾਂ ਦੇ ਲੁੱਕਸ ਸਾਰਿਆਂ ਨੂੰ ਬਹੁਤ ਪਸੰਦ ਆਉਂਦੇ ਨੇ। ਭਾਵੇਂ ਉਹ ਪਾਕਿਸਤਾਨ ਦੇ ਵਿੱਚ ਇੱਕ ਕਾਮਯਾਬ ਐਕਟਰੈਸ ਹੈ, ਭਾਰਤ ਦੇ ਵਿੱਚ ਉਹਨਾਂ ਨੂੰ ਕਾਫੀ ਫੋਲੋ ਕੀਤਾ ਜਾਂਦਾ, ਪਰ ਹੁਣ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਜੋ ਹੈ ਭਾਰਤ ਦੇ ਵਿੱਚ Ban ਕਰ ਦਿੱਤਾ ਗਿਆ। ਤੇ ਉੱਥੇ ਹੀ ਮਾਹਿਰਾ ਖਾਨ ਦੀ ਗੱਲ ਕਰੀਏ ਤੇ ਮਾਹਿਰਾ ਖਾਨ ਦਾ ਅਕਾਊਂਟ ਵੀ Ban ਕਰ ਦਿੱਤਾ ਗਿਆ ਭਾਰਤ ਦੇ ਵਿੱਚ। ਲਗਾਤਾਰ ਅਸੀਂ ਤੁਹਾਡੇ ਨਾਲ ਫੋਟੋਆਂ ਵੀ ਸਾਂਝੀ ਕਰ ਰਹੇ ਹਾਂ ਕਿ ਤੁਸੀਂ ਅਗਰ ਸਰਚ ਕਰੋਗੇ ਇਹਨਾਂ ਦੇ ਨਾਮ ਤੇ ਇਹ ਜੋ ਹੈ Ban ਬੰਦ ਨਜ਼ਰ ਆਵੇਗਾ ਤੁਹਾਨੂੰ ਇੰਡੀਆ ਦੇ ਵਿੱਚ, ਤੇ ਉੱਥੇ ਸਾਫ਼-ਸਾਫ਼ ਲਿਖਿਆ ਹੋਇਆ ਹੈ ਇਹ ਚੀਜ਼ ਨੂੰ। ਤੇ ਆਇਜ਼ਾ ਖਾਨ ਦੀ ਗੱਲ ਕਰੀਏ ਤੇ ਇਸ ਦਾ ਅਕਾਊਂਟ ਵੀ ਬੰਦ ਕਰ ਦਿੱਤਾ ਗਿਆ। ਸੋ ਇਸ ਵਕਤ ਦੀ ਇਹ ਬੇਹੱਦ ਵੱਡੀ ਖਬਰ ਹੈ, ਜਿੱਥੇ ਫਿਲਮ ਇੰਡਸਟਰੀ ਦੇ ਨਾਲ ਜੁੜੀ ਵੀ ਹੈ ਇਹ ਖਬਰ। ਤੇ ਲਗਾਤਾਰ ਜਦੋਂ ਇਹਨਾਂ ਦੇ ਅਕਾਊਂਟ Ban ਕਰ ਦਿੱਤੇ ਗਏ ਹੈ ਇੰਡੀਆ ਦੇ ਵਿੱਚ, ਤੇ ਹੁਣ ਕਈ ਸਾਰੇ ਸਵਾਲ ਉੱਠਣੇ ਵੀ ਸ਼ੁਰੂ ਹੋ ਗਏ। ਇਸ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ।